ਆ। ਅੱਜ YouTube ਤੋਂ live ਹੋਏ ਆ। ਅੱਜ ਬਾਈ ਜਸਵਿੰਦਰ ਸਿੰਘ ਵਰਗੇ, ਪਿੰਡ ਇਹਨਾਂ ਦਾ ਹਰੀਏ ਵਾਲਾ, ਅੱਜ ਦੋ ਟਰੈਕਟਰ ਦਿੱਤੇ ਆ। ਮੁੰਡੇ ਨੂੰ ਟਰੈਕਟਰ ਦਿੱਤਾ। YouTube ਤੇ live ਕਿਹੜੇ ਕਿਹੜੇ ਭਰਾ ਦੇਖ ਰਹੇ ਆ, ਇਹਨਾਂ ਨੂੰ ਬਹੁਤ ਵਧਾਈਆਂ। ਬਵੰਜਾ ਦਸ gear pro, gear pro tractor ਆ, ਚਾਰ ਸਪੀਡ ਚ ਟਰੈਕਟਰ ਆ। ਕਿਹੜੇ ਵੀਰਾਂ ਨੇ ਇਹੋ ਜਿਹੇ ਚਾਰ ਸਪੀਡ john deere tractor ਖਰੀਦਣੇ ਆ ਤਾਂ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਦੇ ਟਰੈਕਟਰ ਲਾਉਣ ਮੇਲਾ ਲੱਗਿਆ ਹੋਇਆ ਹੈਗਾ। ਆਸਾਨ ਜਿਹੇ ਕਿਸ਼ਤਾਂ 'ਚ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਬਵੰਜਾ ਦਸ, ਬਵੰਜਾ ਦਸ john deere, john deere tractor ਇਹਨਾਂ ਨੂੰ ਡਿਲੀਵਰ ਕੀਤੇ ਆ ਦੋ। ਜੇਕਰ ਤੁਸੀਂ ਵੀ ਕੋਈ ਟਰੈਕਟਰ ਖਰੀਦਣਾ ਤਾਂ ਇਹੋ ਜਿਹੇ ਟਰੈਕਟਰ ਖਰੀਦਣ ਲਈ ਸਾਡੇ ਨਾਲ ਸੰਪਰਕ ਕਰ ਲਓ। ਚਾਰ ਸਪੀਡ ਬਵੰਜਾ ਦਸ ਗੇਅਰ ਪ੍ਰੋ ਚਾਰ ਸਪੀਡ। ਕਿਸੇ ਵੀਰ ਨੇ ਟਰੈਕਟਰ ਲੈਣੇ ਆ ਤਾਂ ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਟਰੈਕਟਰ ਲਾਉਣ ਮੇਲਾ, ਟਰੈਕਟਰ ਲਾਉਣ ਮੇਲਾ ਲੱਗ ਚੁੱਕਿਆ ਗਿਆ। ਕੋਈ ਵੀ ਟਰੈਕਟਰ ਖਰੀਦਣਾ, ਕਿਵੇਂ john deere, Swaraj, Holland ਛੱਤੀ ਤੀਹ, preet, ਐਂਡੋ ਫਾਰਮ, ਹਰੇਕ ਪ੍ਰਕਾਰ ਦੀ ਟਰੈਕਟਰ ਮਿਲ ਜਾਂਦੇ ਆ। ਕਿਵੇਂ ਅੱਜ ਬਾਈਆਂ ਨੇ ਟਰੈਕਟਰ ਲਿਆ। ਕਿੱਥੋਂ ਕਿੱਥੋਂ ਜੁੜੇ ਹੋ ਭਰਾਵੋ, ਜਰੂਰ ਕਮੈਂਟ ਕਰਕੇ ਦੱਸਿਓ ਵੀ live ਵਗੈਰਾ ਸਹੀ ਚੱਲ ਰਿਹਾ ਹੈਗਾ। ਕਈ ਵਾਰ ਆਵਾਜ਼ ਵਗੈਰਾ ਨਹੀਂ ਆਉਂਦੀ live ਦੀ, ਇਸ ਕਰਕੇ ਪੁੱਛਦੇ ਰਹਿੰਦੇ ਆ। ਆ ਪਾਲਾ ਸਮਾਨ ਪਾਲਾ ਸੀਰੇ ਦਾ। ਅੱਜ ਇੱਥੇ ਮਾੜੇ ਜਿਹੇ ਇਹਨੇ ਚੈਕਿੰਗ ਵਗੈਰਾ ਕਰਾ ਰਹੇ ਸੀ ਟਾਇਰਾਂ ਵਗੈਰਾ ਦੀ, ਤੇ ਇਹਨਾਂ ਨੇ ਬਾਈ ਹਰੀਏ ਵਾਲਾ, ਡਿਸਟ੍ਰਿਕਟ ਫਰੀਦਕੋਟ ਚ। ਆਹ ਦੇਖੋ, ਆਹ ਗੱਡੀਆਂ ਖੜੀਆਂ ਇਹਨਾਂ ਨੇ ਬਾਈ ਵਰਗਿਆਂ ਦੀਆਂ। ਇਹ ਟਰੈਕਟਰ ਲੈ ਕੇ ਚੱਲੇ ਆ। ਇੱਕ ਆਹ ਗੱਡੀ ਖੜੀ ਹੈ, ਇੱਕ ਆਹ ਖੜੀ ਹੈ, ਉਹ ਮੇਰੀ ਗੱਡੀ ਖੜੀ ਹੈ। ਜੇਕਰ ਤੁਸੀਂ ਵੀ ਕੋਈ ਟਰੈਕਟਰ ਖਰੀਦਣਾ, ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਜਾ ਕੇ ਤੁਸੀਂ ਇਹ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਸਿੱਧੂ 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 ਬਾਈ ਜੀ ਜੁੜ ਚੁੱਕਿਆ, ਬੁੱਲੋ ਕੇ ਤੋਂ ਬਾਈ ਜੀ ਜੁੜ ਚੁੱਕਿਆ। ਵੈਰੀ ਨਾਈਸ, ਧੰਨਵਾਦ ਬਾਈ ਜੀ, ਧੰਨਵਾਦ। ਕਿੱਥੋਂ ਕਿੱਥੋਂ ਜੁੜੇ ਹੋ ਭਰਾਵੋ, YouTube ਤੇ live ਦੇਖ ਰਹੇ ਹੋ। ਬਾਈ ਵਰਗੇ ਟਰੈਕਟਰ ਲੈ ਕੇ ਚੱਲੇ ਆ ਬਵੰਜਾ ਦਸ ਗੇਅਰ ਪ੍ਰੋ। ਕਿਹੜੇ ਕਿਹੜੇ ਭਰਾ ਕਿੱਥੋਂ ਕਿੱਥੋਂ ਜੁੜੇ ਆ, ਜਰੂਰ ਕਮੈਂਟ ਕਰਕੇ ਦੱਸੀ ਚੱਲਿਓ। ਸਾਡਾ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ, ਡਿਸਟ੍ਰਿਕਟ ਬਠਿੰਡਾ 'ਚ ਪਿੰਡ ਭਾਈ ਬਖਤੌਰ ਆ। ਬਾਈ ਬੱਲੋਕੇ ਤੋਂ ਜੁੜ ਚੁੱਕੇ ਆ, ਬਹੁਤ ਬਹੁਤ ਧੰਨਵਾਦ। ਬਾਈ ਸ਼ਰਨਜੀਤ ਸਿੰਘ ਜੀ ਕੈਨੇਡਾ ਤੋਂ ਜੁੜੇ ਰਹਿੰਦੇ ਆ। ਹਰਵਿੰਦਰ ਸਿੰਘ ਗਿੱਲ ਜੀ ਕੈਨੇਡਾ ਜੁੜੇ ਰਹਿੰਦੇ ਆ। ਅਮਰਤ ਸਿੰਘ ਬੰਬੀਹੇ ਤੋਂ ਜੁੜੇ ਰਹਿੰਦੇ ਆ। ਸ਼ਨੀ ਔਲਖ ਜੁੜੇ ਰਹਿੰਦਾ ਯੂਕੇ ਤੋਂ, ਧੰਨਵਾਦ। ਆਊਟ ਆਫ ਕੰਟਰੀਆਂ ਤੋਂ, ਅਲੱਗ-ਅਲੱਗ ਕੰਟਰੀਆਂ ਤੋਂ ਜੁੜੇ ਰਹਿੰਦੇ। ਭਰਾਵੋ, ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ?
ਸਾਰਾ ਧੰਨਵਾਦ।
ਸਾਰਿਆਂ ਦਾ ਮੁੰਡਾ ਕਹਿੰਦਾ ਧੰਨਵਾਦ। ਤੇਰਾ ਨਾਂ ਕੀ ਹੈ ਓਏ?
ਰਾਜਾ ਟਾਇਰਾਂ ਵਾਲਾ।
ਰਾਜਾ ਟਾਇਰਾਂ ਵਾਲੇ ਦਾ ਵੀ ਧੰਨਵਾਦ, ਕਿਉਂ ਇਹ ਮੁੰਡੇ ਨੇ ਬਹੁਤ ਸਹਿਯੋਗ ਕਰਿਆ ਅੱਜ। ਬਹੁਤ ਬਹੁਤ ਧੰਨਵਾਦ। ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ ਭਰਾਵੋ, ਜਰੂਰ ਕਮੈਂਟ ਕਰਕੇ ਦੱਸੀ ਚੱਲਿਓ। ਅੱਜ ਤੁਹਾਨੂੰ ਦਿਖਾ ਰਹੇ ਸਾਡਾ ਪਿੰਡ ਭਾਈ ਬਖਤੌਰ, ਮਾਨਸਾ ਬਠਿੰਡਾ ਰੋਡ ਤੇ। ਇੱਧਰ ਸਾਹਮਣੇ ਰੋਡ ਦਿਸਦਾ ਗਾ, ਇਹ ਮਾਨਸਾ ਨੂੰ ਜਾਂਦਾ ਗਾ, ਇੱਧਰ ਬਠਿੰਡੇ ਨੂੰ। ਬਠਿੰਡਾ ਮਾਨਸਾ ਰੋਡ ਦੇ ਉੱਪਰ ਆਪਣਾ ਪਿੰਡ ਆ। ਜੇਕਰ ਤੁਸੀਂ ਕੋਈ ਵੀ ਟਰੈਕਟਰ ਖਰੀਦ ਭਰਾਵੋ ਤਾਂ ਤੁਸੀਂ ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਤੋਂ ਆ ਕੇ ਟਰੈਕਟਰ ਖਰੀਦ ਕੇ ਲਿਆ ਸਕਦੇ ਹੋ ਆਸਾਨ ਕਿਸ਼ਤਾਂ 'ਚ, ਆਸਾਨ ਕਿਸ਼ਤਾਂ 'ਚ। ਕਈ ਵਾਰ ਕਾਫੀ ਜ਼ਿਮੀਂਦਾਰਾਂ ਕੋਲੇ, ਭਰਾਵਾਂ ਕੋਲੇ ਇੰਨੀ ਪੇਮੈਂਟ ਦਾ ਇੰਤਜ਼ਾਮ ਨਹੀਂ ਹੁੰਦਾ ਗਾ। ਕਈ ਵਾਰ ਬੰਦਾ ਕੋਈ ਠੇਕੇ ਤੇ ਹਿੱਸੇ ਤੇ ਲੈ ਕੇ ਵਾਹੀ ਵਗੈਰਾ ਕਰਦਾ ਗਾ, ਤਾਂ ਆਸਾਨ ਜਿਹੀਆਂ ਕਿਸ਼ਤਾਂ ਤੁਸੀਂ ਟਰੈਕਟਰ ਖਰੀਦ ਕੇ ਲਿਆ ਸਕਦੇ ਹੋ ਭਰਾਵੋ। ਆਸਾਨ ਕਿਸ਼ਤਾਂ ਤੇ ਟਰੈਕਟਰ ਲਾਉਣ ਮੇਲਾ, ਟਰੈਕਟਰ ਲਾਉਣ ਮੇਲਾ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਲੱਗਿਆ ਹੋਇਆ ਹੈਗਾ।
ਕਿਹੜੇ ਕਿਹੜੇ ਭਰਾ ਜੁੜੇ ਆ, ਕਿੱਥੋਂ ਕਿੱਥੋਂ ਜੁੜੇ ਆ, ਜਰੂਰ ਕਮੈਂਟ ਕਰੀ ਚੱਲਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਲਾਜ਼ਮੀ ਕਰੀ ਚੱਲਿਓ। ਬੱਲੋ ਤੋਂ ਬਾਈ, ਬੱਲੋ ਤੋਂ ਜੁੜੇ ਹੋਏ, ਧੰਨਵਾਦ। ਬਵੰਜਾ ਦਸ ਆ ਵੀ ਦੋ ਹਜ਼ਾਰ ਬਾਈ ਮਾਡਲ ਦਿੱਤਾ ਬਾਈਆਂ ਨੂੰ ਤੇ ਉਹ ਵੀ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਦਿੱਤਾ। ਥੋੜੀ ਜਿਹੀ ਹਵਾ ਵਗੈਰਾ ਘੱਟ ਸੀ ਕਿ ਦੂਰ ਇਹਨਾਂ ਨੇ ਜਾਣਾ ਸੀ, ਸਾਰੀ ਚੈਕਿੰਗ ਵਗੈਰਾ ਹੋ ਰਹੀ ਆ। ਮਨਪ੍ਰੀਤ ਸਿੰਘ ਸੇਖੋਂ ਜੁੜਿਆ ਹੋਇਆ, ਧੰਨਵਾਦ ਮਨਪ੍ਰੀਤ ਸਿੰਘ ਸੇਖੋਂ ਜੀ ਦਾ ਬਹੁਤ ਬਹੁਤ ਧੰਨਵਾਦ। ਹੋ ਗਿਆ ਓਕੇ ਕਿ ਰਹਿ ਗਿਆ ਕੁਛ?
ਚਾਲੀ ਪੰਤਾਲੀ ਪੰਤਾਲੀ ਲੱਖ ਚਾਲੀ ਪੰਤਾਲੀ ਇਹ ਵੀ ਹੋਰ ਸਾਈਜ਼ ਤੇ ਤਾਂ ਵੀ ਮੋਸ਼ਨ ਫੜ ਜਾਂਦਾ, ਤਾਂ ਵੀ ਬਰੋਲੇ ਪੈ ਜਾਂਦਾ ਜੇ ਹੁਣ ਹਮ ਪੰਪ ਤੇ ਹੌਲੀ ਕਰਦਾ ਆ ਤੇ ਤਾਂ ਦੇ ਬਰੋਲੇ।
ਮੈਂ ਨਾਲ ਲਾਉਂਦਾ।